ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਤਿੰਨ ਤੋਕੜ-ਗੱਬਣ ਮੱਝਾਂ ਤੇ ਇੱਕ ਤਾਜੀ ਸੂਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ, ਪਿੰਡ ਮਹਿਰੋਂ ਆ ਜੀ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਅੱਗੇ ਮਾਲ।
ਹਾਂ ਵੀਰੇ, ਬਹੁਤ ਵਧੀਆ, ਫੁੱਲ ਹੀ ਵਧੀਆ ਕਿਰਪਾ।
ਠੀਕ ਠੀਕ ਆ ਜੀ। ਇੱਕ ਨੰਬਰ ਬਾਈ ਆ ਬੱਲੀ ਤੋਂ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਵੀਰੇ ਸੂਆ ਇਹ ਪਹਿਲਾ ਸੂਈ ਆ, ਦੂਜੇ ਸੂਏ ਲਈ ਗੱਭਣ ਆ ਜੀ।
ਕਿੰਨੇ ਟਾਈਮ ਦੀ ਹੈ ਜੀ?
ਇਹ ਸੱਤਾਂ ਮਹੀਨੇ ਦੀ ਗੱਭਣ ਆ ਵੀਰੇ।
ਦੁੱਧ ਜੀ?
ਦੁੱਧ ਇਹ ਥੱਲੇ ਪੰਜ ਕਿਲੋ ਆ।
ਪੰਜ ਕਿਲੋ ਜੋਕ ਕੇ ਦੇ ਦਾਂਗੇ।
ਹਾਂ ਹਾਂ ਵੀਰੇ, ਦੋਨੇ ਟਾਈਮ ਥਾਪੀ ਤੇ ਮਿਲਦੀ ਆ।
ਬੱਚਾ ਹੈ ਨੀ?
ਨਹੀਂ, ਬੱਚਾ ਹੈ ਨਹੀਂ।
ਤੇ ਥਣਾਂ ਦੀ ਡਨ ਆ ਜੀ?
ਥਣਾਂ ਦੀ ਵੀਰੇ ਓਕੇ ਰਿਪੋਰਟ ਆ, ਭਾਵੇਂ ਕੋਈ ਹੱਥ ਨਾ ਲਾਵੇ ਤਾਂ ਵੀ ਭੂਰ ਛੱਟਾ ਕੋਈ ਕੁਛ, ਓਕੇ ਰਿਪੋਰਟ।
ਸੱਜਰ ਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਸੱਜਰ ਨੇ ਵੀਰੇ ਬਾਰਾਂ ਕਿਲੋ ਦਾ ਦਿੱਤਾ ਸੀ ਪਹਿਲੇ ਸੂਏ ਦੀ।
ਠੀਕ ਹੈ ਜੀ, ਤੋਰ ਤੋਰ ਕੇ ਦਿਖਾ ਦਈਏ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ ਜੀ, ਕੱਦ ਕਾਠ ਤੇ ਵਜਨ ਵਾਲੀ ਆ ਜੀ। ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਨੀਲੀ ਰਾਵੀ ਚ।
ਉਹ ਵੀ ਨੀਲੀ ਰਾਵੀ ਚ।
ਸਹੀ ਗੱਲ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਕੁਆਲਿਟੀ ਟੇਢੀ ਧਾਰੀ ਆ ਬਾਈ, ਜਿਹੜੀ ਟੇਢੀ ਧਾਰੀ ਸੁਣਿਆ ਹੀ ਹੋਣਾ, ਟੇਢੀ ਧਾਰੀ ਨੀਲੀ ਰਾਵੀ ਚ ਆ ਜਾਂਦੀ ਆ ਜੀ।
ਹਾਂ ਹਾਂਜੀ,
ਸੱਤ
ਜੈਲੀ ਬਹੁਤ ਆ ਬਾਈ, ਬਾਹਲੀ ਸਕੂਨੀ ਆ ਬਾਈ।
ਠੀਕ ਹੈ ਜੀ। ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਦੁੱਧ ਹੈਗਾ ਪੰਜ ਕਿਲੋ। ਮੇਰੀ ਤੇ ਬਾਈ ਦੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਲੈ ਕੇ ਆਇਓ, ਆਪਦਾ ਪਰਸਨਲ ਜੀ।
ਹਾਂ, ਇਹ ਤਾਂ ਵੱਡੇ ਵੀਰੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਹਾਂ ਡਾਕਟਰ ਨਾਲ ਲੈ ਕੇ ਆਓ।
ਬਾਈ ਡਾਕਟਰ ਨਾਲ ਲੈ ਕੇ ਆ। ਠੀਕ ਹੈ ਜੀ। ਜਿਹੜਾ ਦੁੱਧ ਆ ਆਪਦਾ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ ਜੀ।
ਆਪਾਂ ਵੀਰੇ ਇਸ ਗੱਲ ਦੀ ਹਾਂ ਬਾਈ, ਭਾਵੇਂ ਪੰਜ ਡੰਗ ਚੋਣ ਵੀਰੇ, ਅਗਲੇ ਨੇ ਪੈਸੇ ਦੇਣੇ, ਕੋਈ ਪਾਟਾ ਨੋਟ ਆਪਾਂ ਲੈਣਾ ਨਹੀਂ, ਕੱਢ ਕੇ ਬਾਹਰ ਮਾਰਨਾ ਹਨਾ।
ਸਹੀ ਗੱਲ ਹੈ ਜੀ। ਮੋੜ ਲਿਆਈ ਵੀਰੇ।
ਸੱਤਵਾਂ ਮਹੀਨਾ ਇਹਨੂੰ ਵੀਰੇ ਲੱਗਾ ਪਿਆ, ਛੇਆਂ ਮਹੀਨੇ ਦੀ ਪੂਰੀ, ਸੱਤਵਾਂ ਮਹੀਨਾ ਇਹਨੂੰ ਲੱਗਾ ਪਿਆ। ਹਾਂ,
ਸੱਤਵਾਂ ਲੱਗਿਆ ਵਾ। ਠੀਕ ਆ ਜੀ। ਛੇ ਮਹੀਨਿਆਂ ਦੀ ਪੂਰੀ ਆ, ਸੱਤਵਾਂ ਬਾਈ ਦੱਸਦਾ ਲੱਗਿਆ ਵਾ। ਪੰਜ ਕਿਲੋ ਦੁੱਧ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਈ ਦੱਸਦਾ ਥਾਪੀ ਤੇ ਮਿਲਦੀ ਆ। ਬੱਚਾ ਐਕਸਪੈਰੀ ਆ ਜੀ। ਸੱਜਰ ਨੇ ਬਾਰਾਂ ਕਿਲੋ ਦੁੱਧ ਦਿੱਤਾ। ਐਤਕੀ ਯਾਰ ਤੁਹਾਡੀ ਸੇਵਾ ਦਾ, ਜਿੰਨੇ ਤੁਸੀਂ ਕਰ ਲਓਗੇ ਓਨਾ ਦੁੱਧ ਲੈ ਲਓਗੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਚੈੱਕ ਕਰ ਸਕਦੇ।
ਸੀਲ ਸੂਲ ਤਾਂ ਵੀਰੇ ਗਾਵਾਂ ਵਰਗੀ ਆ ਯਾਰ, ਸੀਲ ਦੇ ਤਾਂ ਕੋਈ ਮੁੱਲ ਹੀ ਨਹੀਂ ਯਾਰ ਇੰਨੀ ਸੀਲ।
ਠੀਕ ਹੈ ਜੀ।
ਹਾਂ
ਡਿਮਾਂਡ ਜਮਾ ਲੈਣ ਦੇਣ ਜੀ ਵਾਲੀ ਬਾਈ
ਵੀਰੇ, ਡਿਮਾਂਡ ਇਹ ਜਮਾਂ ਹਾਂ ਨਾ ਬਾ ਪੈਂਹਠ ਹਜ਼ਾਰ ਰੁਪਏ ਦੀ ਝੋਟੀ ਦੇ
ਹੋ ਜੂ ਮਾੜਾ ਮੋਟਾ ਲੈਸ ਜੀ।
ਮਾੜਾ ਮੋਟਾ ਕਰ ਦਾਂਗੇ ਮਾਨ ਤਾਂ ਕਹੂੰ ਵੀਰੇ, ਝੋਟੀ ਚੰਗੀ ਆ, ਝੋਟੀ ਨਹੀਂ ਮਾੜੀ।
ਠੀਕ ਹੈ ਜੀ,
ਐ ਨਹੀਂ ਗੱਲ ਕੋਈ, ਜਦੋਂ ਤਿਆਰ ਹੋਈ ਅਗਲਾ ਮੁੱਲ ਮੰਗੂਗਾ, ਗੇਟੋਂ ਬਾਹਰ ਨਹੀਂ ਹੁੰਦਾ ਲੈਣ ਵਾਲਾ ਗਾਹਕ ਹੋਵੇ ਤਾਂ ਮੰਗੂਗਾ ਲਊਗਾ।
ਸਹੀ ਗੱਲ ਹੈ ਜੀ। ਪੈਂਹਠ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਗੋਲ ਪਿੱਠ ਪੂੜਾ, ਵਜਨ ਦੇ ਪੱਖ ਤੋਂ ਚੰਗੀ, ਜਿੱਦੇ ਤਿਆਰ ਹੋ ਗਈ ਉਹਦੇ ਗੱਲਾਂ ਕਰਾਊਗੀ ਜੀ। ਜਮਾ ਜਾਇਜ਼ ਡਿਮਾਂਡ ਆ ਜੀ। ਅੱਗੇ ਵੀਰੇ ਦੋ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਤੀਜਾ ਸੂਏ ਸੂਣਾ, ਦੋ ਸੂਏ ਸੂਈ ਦੀ ਆ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਇਹ ਵੀਰੇ ਛੇਆਂ ਮਹੀਨਿਆਂ ਦੀ ਗੱਭਣ ਇਹ ਆ, ਛੇਆਂ ਤੋਂ ਉੱਤੇ ਹੀ ਆ ਇਹ ਮੱਝ।
ਛੇਆਂ ਛੇਵਾਂ ਛੇ ਮੰਨ ਕੇ ਆਵੇ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਵੀਰੇ ਪੰਜ ਕਿਲੋ ਆ, ਇੱਕ ਟਾਈਮ ਟੀਕਾ ਲਾਉਂਦੀ, ਇੱਕ ਟਾਈਮ ਵੈਸੇ ਮਿਲਦੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਬੱਚਾ ਇਹਦਾ ਵੀ ਐਕਸਪਾਇਰੀ ਹੈ।
ਹਾਂਜੀ ਹਾਂਜੀ, ਬਸ ਲੱਤ ਵੀ ਨਹੀਂ ਚੱਕਦੀ, ਲੱਤ ਚੱਕਣ ਦਾ ਇਹਨੂੰ ਵੀ ਨਹੀਂ ਪਤਾ।
ਠੀਕ, ਥਣਾਂ ਦੀ ਡਨ ਆ ਜੀ।
ਓਕੇ ਰਿਪੋਰਟ ਆ ਬਾਈ, ਚਵਾਈ ਦਾ ਕੋਈ ਲੇਖਾ ਨਹੀਂ, ਫੁੱਲ ਚੰਗੀ ਹੈ
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਤੀਜੇ ਸੂਏ ਵਾਸਤੇ ਛੇ ਮਹੀਨਿਆਂ ਦੀ ਗੱਭਣ ਹੈ, ਪਲਾਸੀ ਆ, ਤੁਸੀਂ ਛੇ ਹੀ ਮੰਨ ਕੇ ਆਇਓ ਜੀ। ਦੁੱਧ ਇਹਦੇ ਥੱਲੇ ਵੀ ਪੰਜ ਕਿੱਲੋ ਆ ਇੱਕ ਟਾਈਮ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ। ਬਾਕੀ ਆਪਦੀ ਤਸੱਲੀ ਕਰ ਲਿਓ ਜੀ, ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਇਹਨੇ ਬਾਈ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਜੀ?
ਵੀਰੇ। ਇਹਨੇ ਸੱਜਰ ਨੇ ਬਾਰਾਂ ਕਿਲੋ, ਦਸ ਬਾਰਾਂ ਕਿਲੋ ਇਹਨੇ ਚੋਇਆ ਹੋਇਆ ਕਹਿੰਦੇ ਮਾਲਕ। ਆਪਾਂ ਨੇ ਵੀਰੇ ਮਾਲ ਆਉਂਦਾ ਯਾਰ, ਜਿਵੇਂ ਅਗਲਾ ਦੱਸ ਦਿੰਦਾ ਉਵੇਂ ਆਪਾਂ ਦੱਸ ਦਿੰਦੇ।
ਸਹੀ ਗੱਲ ਹੈ, ਉਹ ਮੈਂ ਆਪਾਂ ਦੱਸ ਦਿੰਨੇ ਆ ਜੀ।
ਬਾਕੀ ਦੁੱਧ ਸੇਵਾ ਸੰਭਾਲਦਾ ਭਰਾ ਹੀ ਹੈ ਹਨਾ, ਐਵੇਂ ਆਪਾਂ ਝੂਠ ਮਾਰੀ ਲਾਹੌਰ ਬਾਈ ਕੋਈ ਫਾਇਦਾ ਨਹੀਂ ਉਹਦਾ ਯਾਰ।
ਆਉਂਦੇ ਸੂਏ ਨੂੰ, ਸਹੀ ਗੱਲ ਹੈ ਜੀ, ਆਉਂਦੇ ਸੂਏ ਨੂੰ ਜਿੰਨੀ ਸੇਵਾ ਕਰ ਲੈਣਗੇ ਓਨਾ ਦੁੱਧ ਮਿਲ ਜੂਗਾ ਜੀ। ਥਣਾਂ ਦੇ ਸਾਈਜ਼ ਵੀ।
ਉਹ ਥਣਾ ਲੇਵੇ ਦੀ ਸਾਰੇ ਕਾਹੇ ਦੀ ਸਿੰਗਾਂ ਸੁੰਗਾਂ ਦੀ ਜਿੰਨੀ ਹੈਗੀ ਸਫਾਈਆਂ, ਇਹ ਨਹੀਂ ਬਈ ਸਾਂਭ ਕੇ ਅਗਲੇ ਨੂੰ ਕੋਈ ਮੁੱਲ ਨਹੀਂ ਮਿਲੂਗਾ, ਇਸ ਗੱਲੋਂ ਓਕੇ ਰਿਪੋਰਟ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਅਠਵੰਜਾ ਹਜ਼ਾਰ ਦੀ ਦੇ ਦੇਣਗੇ।
ਠੀਕ ਹੈ ਜੀ, ਛੋਟੇ ਛੋਟੇ ਭਾਈ ਹੈ ਜੀ, ਇਹ ਅਠਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਪੰਜ ਕਿੱਲੋ ਦੁੱਧ ਆ ਤੇ ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਥਣਾਂ ਦੀਆਂ ਓਕੇ ਹੋਣਗੀਆਂ, ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ। ਅੱਗੇ ਵੀਰੇ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਅੱਠਾਂ ਮਹੀਨਿਆਂ ਦੀ ਮੈਂਹ ਗੱਭਣ ਆ ਜੀ।
ਠੀਕ ਆ ਜੀ,
ਇਹਦਾ ਵੀਰੇ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਹੋਇਆ, ਹਾਤੇ ਚੋਆਈ ਇਹ ਮੱਝ ਤੇ ਮਾਲਕਾਂ ਨੇ ਪਹਿਲੇ ਸੂਈ ਪਹਿਲੇ ਸੂ ਹਾਤੇ 'ਚ ਸੇਵਾ ਸੂਵਾ ਵੀਰੇ ਫੁੱਲ ਕਰਦੇ।
ਠੀਕ ਆ ਜੀ। ਪਹਿਲੇ ਸੂਏ
ਅੱਠਾਂ ਮਹੀਨਿਆਂ ਦੀ ਗੱਭਣ, ਅੱਜ ਵੀ ਇਹਦੇ ਥੱਲੇ ਚਾਰ ਕਿਲੋ ਦੁੱਧ ਆ।
ਅੱਜ ਵੀ ਚਾਰ ਕਿੱਲੋ ਆ, ਹੁਣ ਤਾਂ ਡਰਾਈ ਵਾਲੇ ਪਾਸੇ ਹੀ ਆ ਬਾਈ ਬਣਾ।
ਹਾਂ ਹਾਂ ਦੁੱਧ, ਹਾਂ ਅੱਜ ਵੀ ਰਿੰਗ ਕੇ ਮਿਲਦੀ ਵੀਰੇ ਥਾਪੀ, ਦੋਨੇ ਟਾਈਮ ਦੋਨੇ ਟਾਈਮ।
ਇੱਕ ਟਾਈਮ ਜੀ ਦੋ ਦੋ ਕਿੱਲੋ ਦੁੱਧ।
ਹਾਂ
ਠੀਕ ਆ ਜੀ, ਤੋਰ ਕੇ ਦਿਖਾ ਦੀ। ਸੂਆ ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ ਕਿੰਨੇ ਮਹੀਨੇ ਦੀ?
ਅੱਠਾਂ ਮਹੀਨਿਆਂ ਦੀ ਗੱਭਣ ਵੀਰੇ।
ਅੱਠਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਤੇ ਚਾਰ ਕਿੱਲੋ ਦੁੱਧ ਆ, ਦੋਨੇ ਡੰਗ ਮਿਲਦੀ ਆ।
ਆ ਸਤਾਰਾਂ ਤਰੀਕ ਨੂੰ ਵੀਰੇ ਇਹਨੂੰ ਨੌਵਾਂ ਮਹੀਨਾ ਲੱਗ ਜਾਣਾ।
ਠੀਕ ਹੈ ਜੀ, ਸਤਾਰਾਂ ਤਰੀਕ ਨੂੰ ਬਾਈ ਦਸ ਦਾ ਨੌਵਾਂ ਮਹੀਨਾ ਲੱਗ ਜਾਣਾ, ਹਾਤੇ ਚੋਂ ਆਈ ਆ। ਮਿਲਕ ਰਿਕਾਰਡ ਵੀ ਇਹਦਾ ਚੰਗਾ, ਥਣਾਂ ਦੀ ਇਹ ਵੀ ਡਨ ਆ ਵੀਰੇ।
ਹਾਂ ਹਾਂ ਵੀਰੇ ਓਕੇ ਰਿਪੋਰਟ ਅੱਛਾ ਆਈ, ਥਣਾ ਲੋ ਇੱਕ ਨੰਬਰ ਆ ਵੀਰੇ।
ਠੀਕ ਆ ਜੀ, ਫੇਸ ਕੁਆਲਿਟੀ ਸੋਹਣੀ ਆ, ਥਣਾਂ ਲੋ ਵੀ ਇੱਕ ਨੰਬਰ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਬਾਕੀ ਚਾਰ ਹੀ ਥਣ।
ਉਹ ਵੀਰੇ ਜਿਹਨੂੰ ਪਤਾ ਨਾ ਵੈਸੇ ਝੱਜੀ ਮੈਂਹ ਵੱਜਦੀ ਆ, ਇਹ ਝੱਜੀ ਮੈਂਹ ਦੁੱਧ ਚੰਗਾ ਹੀ ਦਿੰਦੀ ਆ ਬਈ।
ਠੀਕ ਆ ਜੀ,
ਜਿਹੜੇ ਬੰਦੇ ਨੂੰ ਪਤਾ ਨਾ ਸਮਝ ਆ, ਝੱਜੀ ਮੈਂਹ ਦੁੱਧ ਬਹੁਤ ਚੰਗਾ ਨਿਕਲਦੀ ਦੁੱਧ ਨੂੰ
ਠੀਕ ਆ ਜੀ, ਠੀਕ ਆ ਜੀ। ਬਾਕੀ ਵਜਨ ਵਜੂਦ ਵੀ ਚੰਗਾ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਇਸ ਵਕਤ ਚਾਰ ਕਿੱਲੋ ਦੁੱਧ ਆ ਜੀ ਤੇ ਅੱਠਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਡਾਕਟਰ ਆਪਦਾ ਨਾਲ ਲੈ ਕੇ ਆਇਓ,
ਵੀਰੇ। ਜਿਹੜਾ ਅੱਠਾਂ ਮਹੀਨਿਆਂ ਦਾ ਗੱਭਣ ਚਾਰ ਕਿਲੋ ਦੁੱਧ ਪਸ਼ੂ ਦੇਈ ਜਾਂਦਾ, ਉਹਨੇ ਆਪੇ ਦੁੱਧ ਦਿੱਤਾ ਹੋਊਗਾ।
ਆਪੇ ਹੀ ਦੁੱਧ ਦੇਣਾ। ਬਾਕੀ ਬਾਈ ਨਹੀਂ ਤਾਂ ਮੱਝਾਂ ਛੇਵੇਂ ਕੁ ਮਹੀਨੇ ਆ ਕੇ ਬਸ ਸਤਿ ਸ੍ਰੀ ਅਕਾਲ ਕਰ ਜਾਂਦੀਆਂ ਹੁੰਦੀਆਂ ਹੈਗੀਆਂ।
ਹਾਂ
ਇਹ ਕਰਮ ਵਾਲੀ ਚੰਗੀ ਕਰਕੇ ਅੱਠ ਮਹੀਨਿਆਂ ਤੱਕ ਦੇਈ ਜਾਂਦੀ ਆ ਹਜੇ।
ਚੰਗੀ ਮੈਂਹ ਹੀ ਦਿੰਦੀ ਆ ਵੀਰੇ। ਹਾਂ
ਹੁਣ ਤਾਂ ਡਰਾਈ ਵਾਲੇ ਪਾਸੇ ਹੀ ਆ ਬਾਈ, ਡਰਾਈ ਕਰ ਲੈਣਗੇ।
ਨਾਲੇ ਵੱਡੇ ਵੀਰੇ ਕੋਈ ਟੀਕਾ ਟੱਲਾ ਨਹੀਂ, ਰਿੰਗ ਕੇ ਰਾਟ ਪਾ ਕੇ ਮਿਲਦੀ ਆ ਹੁਣ ਵੀ।
ਠੀਕ ਆ ਜੀ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੀਰੇ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਇਹ ਬਾਈ ਦੱਸਦਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਇਹਦੀ ਇੱਕ ਗੱਲ ਹੋਰ ਵੀ ਆ, ਜਿੱਥੇ ਕਿੱਥੇ ਕਹੂਗਾ ਪਹੁੰਚ ਫ੍ਰੀ ਆ ਵੀਰੇ।
ਹਾਂਜੀ, ਡਿਲੀਵਰੀ
ਹਾਂ, ਦੋ ਸੌ ਕਿਲੋਮੀਟਰ ਤੱਕ ਇਹਦੀ ਫ੍ਰੀ ਆ।
ਦੋ ਸੌ ਕਿਲੋਮੀਟਰ ਤੱਕ। ਠੀਕ ਹੈ ਜੀ, ਦੋ ਸੌ ਕਿਲੋਮੀਟਰ ਤੱਕ ਬਾਈ ਕਹਿੰਦਾ ਡਿਲੀਵਰੀ ਫ੍ਰੀ ਆ, ਤੁਸੀਂ ਬਸ ਆ ਕੇ ਪਾਸ ਕਰਨੀ ਆ, ਘਰੇ ਤੁਹਾਡੇ ਫ੍ਰੀ 'ਚ ਹੀ ਪਹੁੰਚ ਜਾਣੀ ਆ ਜੀ। ਅੱਗੇ ਵੀਰੇ ਚਾਰ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਅੱਜ ਇਹਨੂੰ ਨੌ ਦਿਨ ਹੋ ਗਏ ਸੂਈ ਨੂੰ ਝੋਟੀ ਨੂੰ।
ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟਾ ਵੀਰੇ।
ਠੀਕ ਆ ਜੀ,
ਇਹਦੇ ਵੀਰੇ ਥਣ ਦੇ ਨਾਲ ਉਹ ਬੱਚੀ ਜੀ ਜ਼ਰੂਰ ਹੈਗੀ ਆ,
ਦਿਖਾ ਦਿੰਨੇ ਆ ਜੀ, ਇੱਕ ਮਿੰਟ ਚੈੱਕ ਕਰ ਸਕਦੇ ਹੋ।
ਦਿਖਾਇਆ ਚੰਗਾ ਵੀਰੇ।
ਚੱਲਦੀ ਤਾਂ ਨਹੀਂ ਜੀ?
ਵੀਰੇ ਚੱਲਦੀ ਨੀ, ਦੁੱਧ ਨਹੀਂ ਜਮਾਂ ਹੀ ਆਉਂਦਾ।
ਦੁੱਧ ਨਹੀਂ ਆਉਂਦਾ, ਵੈਸੇ ਹੀ ਆ ਪਹਿਲਾਂ ਤੋਂ ਹੀ।
ਹਾਂ, ਵੈਸੇ ਹੀ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ ਜੀ,
ਦੂਜਾ ਸੂਆ ਸੂਈ ਆ ਜੀ, ਅੱਠਾਂ ਦਿਨਾਂ ਦੀ।
ਅੱਠਾਂ ਦਿਨਾਂ ਦੀ ਸੂਈ ਆ ਵੀਰੇ।
ਅੱਠਾਂ ਦਿਨ।
ਨੌ ਕਿਲੋ ਠੰਡਾ ਦੁੱਧ ਆ ਇਸ ਵੇਲੇ ਤਿਆਰ ਜਮਾਂ।
ਕਿੰਨਾ ਕੁ ਪਾਜੂ ਵੀਰੇ?
ਦੁੱਧ ਵੀਰੇ ਬਾਰਾਂ ਕਿਲੋ ਆਰਾਮ ਨਾਲ ਦੇ ਦੂ ਜਿਹੜੇ ਹਿਸਾਬ ਨਾਲ ਅੱਜ ਦੁੱਧ। ਬੰਦੇ ਗਰੀਬ ਹੀ ਸੀਗੇ ਜਿਨ੍ਹਾਂ ਕੋਲ ਝੋਟੀ ਸੀ, ਊਂ ਅੰਗਾਂ ਪੈਰਾਂ ਦੀ ਬਹੁਤ ਚੰਗੀ ਆ ਬਾਈ, ਹੌਲੀ ਚੰਗੀ ਆ।
ਠੀਕ ਹੈ ਜੀ, ਸਹੀ ਗੱਲ ਆ ਜੀ।
ਉਹ ਝੋਨਾ ਝਾਨਾ ਲਾਉਂਦੇ ਸੀ ਬਾਈ, ਸਾਂਭੀ ਨੀ ਗੀ। ਦੁੱਧ ਤਾਂ ਅੱਜ ਵੀ ਬਾਰਾਂ ਕਿਲੋ ਹੋਣਾ ਹੀ ਕੱਟੀ ਤੇ।
ਬਰੀਕੀਆਂ ਬਹੁਤ ਨੇ, ਸਿੰਗ ਬੜਾ ਟੌਪ ਦਾ ਬਾਈ, ਪੂਰਾ ਕੁੰਡਾ ਸਿੰਗ, ਬਰੀਕੀਆਂ ਬਹੁਤ ਨੇ।
ਹਾਂ ਹਾਂ, ਬਾਹਲੀਆਂ ਬਰੀਕੀਆਂ ਬਾਈ ਝੋਟੀ। ਹਾਂ,
ਘੱਟ ਸੇਵਾ ਵਾਲੇ ਘਰੋਂ ਆਈ ਆ, ਸੇਵਾ ਵੱਧ ਗਈ ਤਾਂ ਦੁੱਧ।
ਮੂਹਰੀ ਦਾ ਕਰਦੀ ਹਜੇ ਬਾਈ, ਸੰਗਲ ਪਾਇਆ ਵੇ ਨਾ ਮੂਹਰੇ ਦਾ ਕਰਦੀ।
ਠੀਕ ਹੈ ਜੀ, ਸੇਵਾ ਵੱਧ ਗਈ ਤਾਂ ਬਾਈ ਦਾ ਦਾ ਦੁੱਧ ਵੀ ਵੱਧ ਜਾਣਾ। ਮਗਰ ਬੱਚਾ ਕੱਟਾ ਏ ਜੀ, ਨੌ ਕਿਲੋ ਜੀ, ਨੌ ਨੌ ਕਿਲੋ ਨੈਟ ਤਿਆਰ ਆ ਜੀ।
ਨੌ ਕਿਲੋ ਵੀਰੇ ਰੈਡੀ ਆ ਦੁੱਧ ਜਮਾਂ ਠੰਡਾ।
ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋਲਿਓ, ਚਾਰ ਚੋਲਿਓ, ਰੋਕ ਲਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਬੈਕ ਸਾਈਡ ਤੋਂ ਦਿਖਾ ਦਿੰਨੇ ਆ।
ਲੇਵਾ ਲੂਵਾ ਬਾਈ ਬਣਦੀ ਬਹੁਤ ਹੱਥ ਨੂੰ, ਐ ਨੀ ਗੱਲ ਕੋਈ ਗਾਵਾਂ ਵਾਂਗੂ ਬਣ ਜਾਂਦੀ ਵੱਡੇ ਵੀਰੇ।
ਠੀਕ ਆ ਜੀ, ਇੱਕ ਮਾੜੀ ਜੀ ਥਣ ਨਾਲ ਬੂਬੀ ਜੀ ਆ, ਵੈਸੇ ਹੀ ਚੱਲਦੀ ਨਹੀਂ, ਬਾਕੀ ਧਲਿਆਰੇ ਦੀ ਔਲ ਕਰਦੀ ਆ ਥੋੜੀ ਜਿਹੀ। ਪੂਰਾ ਕੁੰਡਾ ਸਿੰਗ ਆ ਜੀ, ਬਾਰਾਂ ਤੇਰਾਂ ਕਿਲੋ ਦੁੱਧ ਬਾਈ ਦੱਸਦਾ ਪਾ ਜੂਗੀ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਮੌਸਮ ਠੰਡਾ ਹੋ ਗਿਆ ਹੁਣ ਤਾਂ ਬਈ ਪਸ਼ੂਆਂ ਨੇ ਵੈਸੇ ਹੀ ਵੱਧ ਜਾਣਾ ਦੁੱਧ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ ਯਾਰ ਡਿਮਾਂਡ ਇਹਦੀ ਬਾਏ ਤਾਂ ਉਹਨਾਂ ਦੀ ਵੇਚਣੀ ਵਿਚਾਰਿਆਂ ਦੀ, ਬੰਦਿਆਂ ਦੀ ਯਾਰ।
ਠੀਕ ਆ ਜੀ,
ਉਹਨਾਂ ਨੂੰ ਗੱਭਣ ਗੁੱਭਣ ਦੇ ਵੀਰੇ ਵਾਹਵਾ ਪੈਸੇ ਲਾਉਂਦੇ, ਬੰਦਾ ਸੁਣਦੇ ਵੀ ਹੋਣਗੇ ਯਾਰ ਬਾਈ।
ਠੀਕ ਆ ਜੀ,
ਬਾਈ ਬਹੱਤਰ ਹਜ਼ਾਰ ਦੀ ਵੀਰੇ ਲਈ ਆ, ਬਹੱਤਰ ਦੀ ਦੇਣੀ, ਘੱਟ ਵੱਧ ਰੁਪਈਆ।
ਠੀਕ ਆ ਜੀ, ਫਿਕਸ ਹੀ ਆ।
ਹਾਂ ਹਾਂ ਬਾਈ ਯਾਰ ਬੰਦੇ ਬਾਹਲੇ ਗਰੀਬ ਸੀਗੇ ਬਾਈ ਬੰਦੇ, ਆਪਾਂ ਉਹਨਾਂ ਨੂੰ ਕਿਹਾ ਤੁਹਾਡੀ ਵੀ ਵੇਚ ਦਿਆਂਗੇ।
ਬਹੱਤਰ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਜੀ। ਠੀਕ ਹੈ ਜੀ, ਬਹੱਤਰ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ ਤੇ ਬਾਈ ਕਹਿੰਦਾ ਬਹੱਤਰ ਹੀ ਲੈਣਾ ਕਿਉਂਕਿ ਅੱਗ।
ਹਾਂ, ਰੈਜਕਾ ਬਾਈ ਇਹ ਲਈ ਵੀ ਇੰਨੇ ਦੀ ਲਈ ਆ, ਬਾ ਉਹਨਾਂ ਦੀ ਵੇਚਣੀ ਆ, ਪਰ ਉਹ ਕੱਟੀ ਚੰਗੀ ਆ ਜਿੰਨੀ ਹੈਗੀ ਆ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਥਣਾਂ ਦੀ ਜਮਾ ਓਕੇ ਆ, ਠੰਡੀ ਸੀਲ ਵੀ ਪੂਰੀ ਆ।
ਮੈਂ ਕਹਿੰਦਾ ਵੀਰੇ ਕੋਈ ਲੇਖਾ ਹੀ ਨਹੀਂਗਾ, ਚਵਾਈ ਚੂਈ ਬਹੁਤ ਜ਼ਿਆਦਾ ਚੰਗੀ।
ਠੀਕ ਹੈ ਜੀ, ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।